ਤੋੜ ਦਿਓ ਨੀ ਇਸ ਭਾਗਾਂ ਵਾਲੇ ਛੱਜ ਨੂੰ। ਸਦੀਆਂ ਤੋਂ ਇਹ ਬੋਲੀ ਸਾਡੇ ਗਿੱਧਿਆਂ ਵਿੱਚ ਗੂੰਜ ਰਹੀ ਹੈ। ਜੇ ਛੱਜ ਭਾਗਾਂ ਵਾਲਾ ਹੈ ਤਾਂ ਉਸ ਨੂੰ ਤੋੜਿਆ ਕਿਉਂ ਜਾਂਦਾ ਹੈ? ਤੇ ਛੱਜ ਤੋੜਨ ਦੀ ਰਸਮ ਨਾਨਕੇ ਪਰਿਵਾਰ ਵੱਲੋਂ ਹੀ ਕਿਉਂ ਨਿਭਾਈ ਜਾਂਦੀ ਹੈ? ਛੱਜ ਸਾਡੇ ਇਕੱਲੇ ਗਿੱਧੇ ਦਾ ਸ਼ਿੰਗਾਰ ਨਹੀਂ, ਇਸ ਦਾ ਜ਼ਿਕਰ ਸਾਡੀ ਆਮ ਬੋਲਚਾਲ ਵਿੱਚ ਵੀ ਆਉਂਦਾ ਹੈ। ਛੱਜ ਤਾਂ ਬੋਲੇ, ਛਾਨਣੀ ਕੀ ਬੋਲੇ, ਛੱਜ ਵਿੱਚ ਪਾ ਕੇ ਛੰਡਣਾ, ਇਹਨਾਂ ਸ਼ਬਦਾਂ ਦੇ ਕੀ ਅਰਥ ਨਿਕਲਦੇ ਨੇ ਸਮਾਜ ਵਿੱਚ? ਬੋਹੜਾਂ ਦਾ ਸਰਦਾਰ ਤੇ ਬਰਕਤ ਦਾ ਪ੍ਰਤੀਕ ਛੱਜ ਸਾਡੇ ਘਰਾਂ 'ਚੋਂ ਅਲੋਪ ਕਿਉਂ ਹੋ ਗਿਆ? ਅੱਜ ਦੀ ਵੀਡੀਓ ਵਿੱਚ ਇਹ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਜਾਏਗਾ। ਵੀਡੀਓ ਅਖੀਰ ਤੱਕ ਜ਼ਰੂਰ ਦੇਖਿਓ, ਲਾਈਕ, ਕਮੈਂਟ ਅਤੇ ਸ਼ੇਅਰ ਵੀ ਕਰਿਓ ਅਤੇ ਸਾਡਾ YouTube channel subscribe ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਅੱਧੀ ਸਦੀ ਪਹਿਲਾਂ punjab ਦੇ ਹਰੇਕ ਘਰ ਵਿੱਚ ਇੱਕ, ਦੋ ਜਾਂ ਇਸ ਤੋਂ ਵੀ ਵੱਧ ਛੱਜ ਹੁੰਦੇ ਸਨ, ਕਿਉਂਕਿ ਛੱਜ ਇਕੱਲੇ ਸਾਡੇ ਗਿੱਧੇ ਦਾ ਸ਼ਿੰਗਾਰ ਨਹੀਂ ਹੈ, ਇਹ ਸਾਡੀ ਖੇਤੀਬਾੜੀ ਦਾ ਵੀ ਇੱਕ ਅਹਿਮ ਅੰਗ ਰਿਹਾ ਹੈ। ਛੱਜ ਸਲਵਾੜ ਦੇ ਕਾਨਿਆਂ ਦਾ ਬਣਿਆ ਹੋਣ ਕਰਕੇ ਬਹੁਤ ਹੌਲਾ ਅਤੇ ਇਹਦਾ ਤਲ ਬਹੁਤ ਤਿਲਕਣਾ ਹੁੰਦਾ ਸੀ ਤੇ ਆਪਣੀਆਂ ਦਾਦੀਆਂ ਨਾਨੀਆਂ ਸਾਰਾ ਪੀਹਣ ਇਹਦੇ ਰਾਹੀਂ ਛੱਟ ਕੇ ਫੇਰ ਹੀ ਚੱਕੀ ਵਿੱਚ ਕਣਕ ਦਾ ਆਟਾ ਤਿਆਰ ਕਰਦੀਆਂ ਸੀ। ਤੇ ਪਹਿਲੇ ਸਮਿਆਂ 'ਚ ਜਦੋਂ ਕਣਕਾਂ ਫਲਿਆਂ 'ਚ ਗਾਹੀਆਂ ਜਾਂਦੀਆਂ ਸੀ, ਉਦੋਂ ਬਾਅਦ ਸਾਰਾ ਅਨਾਜ ਛੱਜ ਦੇ ਮੂੰਹ ਰਾਹੀਂ ਹੋ ਕੇ ਹੀ ਸਾਡੇ ਘਰਾਂ ਵਿੱਚ ਪਹੁੰਚਦਾ ਰਿਹਾ ਹੈ। ਇਸ ਕਰਕੇ ਪੰਜਾਬੀ ਸੱਭਿਆਚਾਰ ਵਿੱਚ ਛੱਜ ਨੂੰ ਬਰਕਤ ਦਾ ਪ੍ਰਤੀਕ ਮੰਨਿਆ ਗਿਆ। ਤੇ ਜਦੋਂ ਕੋਈ ਛੱਜ ਪੁਰਾਣਾ ਹੋ ਜਾਂਦਾ ਸੀ, ਆਪਣੇ ਬਜ਼ੁਰਗ ਉਸ ਨੂੰ ਸੁੱਟਦੇ ਨਹੀਂ ਸਨ, ਛੱਜ ਨੂੰ ਵਧਾਉਣ ਦੀ ਰਸਮ ਕੀਤੀ ਜਾਂਦੀ ਸੀ। ਪੁਰਾਣੇ ਹੋਏ ਛੱਜ ਵਿੱਚ ਅਨਾਜ ਭਰ ਕੇ ਉਸ ਨੂੰ ਘਰ ਦੇ ਇੱਕ ਖੂੰਜੇ ਵਿੱਚ ਟਿਕਾ ਕੇ ਰੱਖ ਦਿੱਤਾ ਜਾਂਦਾ ਤੇ ਜਦੋਂ ਕੋਈ ਗਰੀਬ ਗੁਰਬਾ ਕੋਈ ਮੰਗਤਾ ਬੂਹੇ ਤੇ ਮੰਗਣ ਆਉਂਦਾ ਤੇ ਉਸ ਛੱਜ ਦੇ ਵਿੱਚੋਂ ਹੀ ਉਸ ਨੂੰ ਖੈਰ ਪਾਈ ਜਾਂਦੀ ਸੀ। ਜਦੋਂ ਅਸੀਂ ਛੱਜ ਦੇ ਇਤਿਹਾਸ ਦੀ ਹੋਰ ਬਰੀਕੀ ਨਾਲ ਪੜਚੋਲ ਕਰਦੇ ਹਾਂ ਤਾਂ ਇਹ ਗੱਲ ਸਾਹਮਣੇ ਆਉਂਦੀ ਹੈ, ਬਹੁਤ ਪਹਿਲੇ ਸਮਿਆਂ 'ਚ ਜਦੋਂ ਨਾਨਕ ਛੱਕ ਭਰਨ ਜਾਂਦੇ ਸੀ ਨਾਨਕੇ, ਤਾਂ ਉਹਨਾਂ ਵੱਲੋਂ ਇੱਕ ਨਵੇਂ ਛੱਜ ਨੂੰ ਗੋਟੇ ਵਾਲੀ ਝਾਲਰ ਲਾ ਕੇ ਸਾਰੀਆਂ ਟੂਮਾਂ ਛੱਜ ਵਿੱਚ ਰੱਖ ਕੇ ਉਹਨਾਂ ਦਾ ਵਿਖਾਵਾ ਸਰੀਕੇ ਕਬੀਲੇ 'ਚ ਕੀਤਾ ਜਾਂਦਾ ਸੀ। ਵਿਆਹ ਤੋਂ ਕਈ ਮਹੀਨੇ ਬਾਅਦ ਵੀ ਲੋਕਾਂ ਦੇ ਘਰਾਂ 'ਚ ਇਹ ਗੱਲਾਂ ਚੱਲਦੀਆਂ ਹੁੰਦੀਆਂ ਸੀ ਕਿ ਫਲਾਨਾ ਸਿਉਂ ਨੇ ਟੂਮਾਂ ਦਾ ਛੱਜ ਭਰ ਕੇ ਨਾਨਕ ਛੱਕ ਵਿੱਚ ਦਿੱਤਾ ਹੈ। ਨਵੀਂ ਪੀੜ੍ਹੀ ਨੂੰ ਇਹ ਗੱਲ ਸੁਣਨ ਵਿੱਚ ਬਹੁਤ ਅਜੀਬ ਲੱਗੇਗੀ ਕਿ ਛੱਜ ਭਰ ਕੇ ਟੂਮਾਂ ਕਿਵੇਂ ਪਾਈਆਂ ਜਾ ਸਕਦੀਆਂ। ਇਹ ਗੱਲ ਅੱਜ ਦੀ ਨਹੀਂ ਹੋ ਰਹੀ। ਜੇ ਅੱਜ ਤੋਂ ਡੇਢ ਕੁ ਸਦੀ ਪਹਿਲਾਂ ਆਪਣੇ ਬਜ਼ੁਰਗਾਂ ਦਾ ਇਤਿਹਾਸ ਪੜ੍ਹ ਕੇ ਦੇਖੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਹਰ ਇੱਕ ਪੰਜਾਬੀ ਪਰਿਵਾਰ ਕਿੰਨਾ ਸਰਦਾ ਪੁੱਜਦਾ ਹੁੰਦਾ ਸੀ। ਮੁਰੱਬਿਆਂ ਦੇ ਮਾਲਕ ਹੁੰਦੇ ਸਨ ਆਪਣੇ ਬਜ਼ੁਰਗ, ਘਰ ਦੇ ਵਿੱਚ ਬਾਰਾਂ ਚੌਦਾਂ ਜੀਆਂ ਦਾ ਸਾਂਝਾ ਪਰਿਵਾਰ ਹੁੰਦਾ ਸੀ। ਸਾਰਾ ਟੱਬਰ ਦਿਨ ਰਾਤ ਮਿਹਨਤ ਕਰਦਾ, ਅਨਾਜ ਤੇ ਧਨ ਨਾਲ ਸਾਡੇ ਬਜ਼ੁਰਗਾਂ ਦੇ ਖਜ਼ਾਨੇ ਭਰੇ ਹੁੰਦੇ ਸੀ। ਤੇ ਦੂਸਰੀ ਗੱਲ, ਉਦੋਂ ਸੋਨੇ ਦੀਆਂ ਕੀਮਤਾਂ ਵੀ ਇੰਨੀਆਂ ਉੱਪਰ ਨਹੀਂ ਸਨ।
ਇਸ ਕਰਕੇ ਖੁਸ਼ੀ ਦੇ ਸਮੇਂ ਨਾਨਕੇ ਪਰਿਵਾਰ ਵੱਲੋਂ ਦੋਹਤੇ ਦੋਹਤੀਆਂ ਦੇ ਵਿਆਹ ਤੇ ਖੁੱਲ੍ਹਾ ਖਰਚਾ ਕੀਤਾ ਜਾਂਦਾ ਸੀ। ਤੇ ਦੂਸਰੀ ਗੱਲ, ਛੱਜ ਦਾ ਜ਼ਿਕਰ ਸਾਡੀ ਆਮ ਬੋਲਚਾਲ ਵਿੱਚ ਬਹੁਤ ਆਉਂਦਾ ਸੀ। ਜਦੋਂ ਕਿਸੇ ਝੂਠੇ ਬੰਦੇ ਨੂੰ ਚੁੱਪ ਕਰਾਉਣਾ ਹੁੰਦਾ ਤਾਂ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਛੱਜ ਤਾਂ ਬੋਲੇ, ਛਾਨਣੀ ਕੀ ਬੋਲੇ। ਅਤੇ ਦੂਸਰਾ, ਕਿਸੇ ਗੱਲ ਨੂੰ ਜ਼ਿਆਦਾ ਉਛਾਲਣ ਤੇ ਸਿਆਣੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਫਲਾਨੇ ਬੰਦੇ ਨੂੰ ਤਾਂ ਛੱਜ 'ਚ ਪਾ ਕੇ ਛੱਡਿਆ ਲੋਕਾਂ ਨੇ। ਤੇ ਅੱਜ ਕੱਲ੍ਹ ਜਿਹੜੇ ਆਪਾਂ ਵਿਆਹ ਸ਼ਾਦੀਆਂ ਦੇਖਦੇ ਆਂ, ਇਹਦੇ ਵਿੱਚ ਛੱਜ ਕੁੱਟਣ ਦੀ ਨਾਨਕਿਆਂ ਵੱਲੋਂ ਬਸ ਇੱਕ ਰਸਮ ਜਿਹੀ ਕੀਤੀ ਜਾਂਦੀ ਹੈ, ਕਿਉਂਕਿ ਹੁਣ ਵਿਆਹ ਲੋਕਾਂ ਦੇ ਘਰਾਂ ਵਿੱਚ ਨਹੀਂ, ਮੈਰਿਜ ਪੈਲਸਾਂ ਵਿੱਚ ਹੁੰਦੇ ਆ। ਇਸ ਕਰਕੇ ਮੈਰਿਜ ਪੈਲਸ ਵਾਲੀ ਜਾਗੋ ਵੀ ਦੁਕਾਨ ਤੋਂ ਕਿਰਾਏ ਤੇ ਲਿਆਂਦੀ ਜਾਂਦੀ ਹੈ ਤੇ ਨਕਲੀ ਜਿਹਾ ਛੱਜ ਵੀ ਉੱਥੋਂ ਲਿਆਂਦਾ ਜਾਂਦਾ ਤੇ ਦੋ ਕੁ ਡੰਡੇ ਮਾਰਨ ਨਾਲ ਉਹ ਵਿਚਾਰੇ ਛੱਜ ਦਾ ਤੀਲਾ ਤੀਲਾ ਹੋ ਜਾਂਦਾ। ਸੱਭਿਆਚਾਰ ਦੇ ਇੱਕ ਵਿਦਵਾਨ ਨੇ ਬੜਾ ਸੋਹਣਾ ਕਿਹਾ, ਉਹ ਕਹਿੰਦਾ ਨਾ ਤਾਂ ਛੱਜ ਹੀ ਪੁਰਾਣੇ ਰਹੇ ਐ ਤੇ ਨਾ ਮਾਮੀਆਂ ਤੇ ਨਾਨੀਆਂ ਪਹਿਲਾਂ ਵਾਲੀਆਂ ਰਹੀਆਂ, ਕਿਉਂਕਿ ਪੁਰਾਣੇ ਵਿਆਹਾਂ ਦੇ ਵਿੱਚ ਜੰਨ ਚੜ੍ਹਨ ਤੋਂ ਇੱਕ ਦਿਨ ਪਹਿਲਾਂ ਜਾਗੋ ਕੱਢੀ ਜਾਂਦੀ ਸੀ ਤੇ ਰਾਤ ਨੂੰ ਜਦੋਂ ਇਹ ਜਾਗੋ ਦਾ ਹੜ੍ਹ ਪਿੰਡ ਦੀਆਂ ਗਲੀਆਂ ਵਿੱਚ ਦੀ ਲੰਘਦਾ ਸੀ ਨਾ, ਲੋਕਾਂ ਦੇ ਪਰਨਾਲੇ ਢਾਏ ਜਾਂਦੇ, ਮੰਜੇ ਮੂਧੇ ਮਾਰ ਦਿੱਤੇ ਜਾਂਦੇ, ਕਿੱਲਿਆਂ ਤੋਂ ਡੰਗਰਾਂ ਦੇ ਰੱਸੇ ਖੋਲ੍ਹ ਦਿੱਤੇ ਜਾਂਦੇ। ਜੋ ਇਸ ਹੜ੍ਹ ਦੇ ਰਸਤੇ ਵਿੱਚ ਆ ਗਿਆ, ਜਿਸ ਚੀਜ਼ ਤੇ ਨਾਨਕੀਆਂ ਦੀ ਨਜ਼ਰ ਪੈਂਦੀ ਉਹਦਾ ਹੁਲੀਆ ਬਦਲ ਕੇ ਰੱਖ ਦਿੱਤਾ ਜਾਂਦਾ। ਤੇ ਦਾਦਕਾ ਪਰਿਵਾਰ ਵੀ ਇਸ ਦਿਨ ਦੀ ਉਡੀਕ ਕਰਦਾ ਹੁੰਦਾ। ਦਾਦਕੀਆਂ ਵੱਲੋਂ ਇੱਕ ਦਿਨ ਪਹਿਲਾਂ ਹੀ ਛੱਜ ਪਾਣੀ ਦੇ ਵਿੱਚ ਭਿਉਂ ਕੇ ਰੱਖਿਆ ਜਾਂਦਾ ਤੇ ਜਾਗੋ ਵਾਲੇ ਦਿਨ ਇਹੋ ਛੱਜ ਨਾਨਕੀਆਂ ਨੂੰ ਤੋੜਨ ਵਾਸਤੇ ਦਿੱਤਾ ਜਾਂਦਾ, ਕਿਉਂਕਿ ਗਿੱਲਾ ਛੱਜ ਛੇਤੀ ਟੁੱਟਦਾ ਨਹੀਂ। ਮਾਮੀ ਜਾਂ ਨਾਨੀ ਦੇ ਹੱਥ ਵਿੱਚ ਇੱਕ ਘੁੰਗਰੂਆਂ ਵਾਲਾ ਡੰਡਾ ਹੁੰਦਾ ਸੀ, ਜਿਹੜਾ ਬਾਰ-ਬਾਰ ਛੱਜ ਤੇ ਵੱਜਦਾ, ਨਾਲੇ ਤੇ ਘੁੰਗਰੂ ਖਣਕਦੇ ਰਹਿੰਦੇ, ਨਾਲੇ ਛੱਜ ਨੂੰ ਤੋੜਨ ਦਾ ਕੰਮ ਚੱਲਦਾ ਰਹਿੰਦਾ। ਪਹਿਲੇ ਸਮਿਆਂ 'ਚ ਸਾਰੀ ਸਾਰੀ ਰਾਤ ਗਿੱਧਾ ਪੈਂਦਾ ਰਹਿੰਦਾ। ਦਾਦਕੀਆਂ ਤੇ ਨਾਨਕੀਆਂ ਬੋਲਾਂ ਵਿੱਚ ਸਵਾਲ ਜਵਾਬ ਕਰਦੀਆਂ ਰਹਿੰਦੀਆਂ। ਸਾਰੀ ਸਾਰੀ ਰਾਤ ਬੋਲੀਆਂ ਦੀ ਝੜੀ ਲੱਗੀ ਰਹਿੰਦੀ ਸੀ। ਪੁਰਾਣੇ ਸਮਿਆਂ 'ਚ ਸਾਰੀ ਸਾਰੀ ਰਾਤ ਗਿੱਧੇ ਦੀ ਧਮਕ ਪਿੰਡ ਵਿੱਚ ਪੈਂਦੀ ਰਹਿੰਦੀ। ਦਾਦਕੀਆਂ ਤੇ ਨਾਨਕੀਆਂ ਇੱਕ ਦੂਸਰੇ ਦੀ ਬੋਲੀ ਦਾ ਜਵਾਬ ਬੋਲੀ ਨਾਲ ਦਿੰਦੀਆਂ। ਅੱਜ ਵਾਲੀਆਂ ਮੁਟਿਆਰਾਂ ਵਾਂਗ ਮੋਬਾਈਲ ਤੋਂ ਦੇਖ ਕੇ ਬੋਲੀਆਂ ਨਹੀਂ ਸੀ ਪਾਉਂਦੇ ਪੁਰਾਣੇ ਲੋਕ। ਉਧਰੋਂ ਮਾਮੀ ਛੱਜ ਤੇ ਡੰਡਾ ਵੀ ਮਾਰਦੀ ਰਹਿੰਦੀ ਤੇ ਗਿੱਧੇ ਦੇ ਵਿੱਚ ਗੇੜੇ ਵੀ ਦਿੰਦੀ ਰਹਿੰਦੀ, ਤੇ ਉਧਰੋਂ ਗਿੱਲਾ ਛੱਜ ਵੀ ਅੜੀ ਫੜ ਲੈਂਦਾ, ਟੁੱਟਣ ਦਾ ਨਾਮ ਨਾ ਲੈਂਦਾ। ਕਈ ਵਾਰ ਤੇ ਗਿੱਧਾ ਇੰਨਾ ਲੰਬਾ ਚੱਲਦਾ ਸੀ ਕਿ ਤੜਕੇ ਵੇਲੇ ਉਧਰੋਂ ਕੁੱਕੜ ਵਾਂਗ ਦੇ ਦਿੰਦਾ, ਉਧਰੋਂ ਮਾਮੀ ਛੱਜ ਦਾ ਤੀਲਾ ਤੀਲਾ ਕਰ ਦਿੰਦੀ, ਫੇਰ ਕਿਤੇ ਜਾ ਕੇ ਗਿੱਧੇ ਦੀ ਸੰਪੂਰਨਤਾ ਹੁੰਦੀ। ਅਰੋਗ ਤਕੜੇ ਸਰੀਰ ਵਾਲੀਆਂ ਸਾਡੀਆਂ ਉਹ ਬਜ਼ੁਰਗ ਮਾਵਾਂ ਮਰਦਾਂ ਵਾਂਗ ਤਾਕਤਵਰ ਹੁੰਦੀਆਂ ਸੀ।
ਕਿਉਂਕਿ ਉਦੋਂ ਪੁਰਾਣੇ ਲੋਕ ਖੇਤੀਬਾੜੀ ਤੇ ਹੋਰ ਸਾਰਾ ਘਰ ਦਾ ਕੰਮ ਆਪ ਹੱਥਾਂ ਨਾਲ ਕਰਦੇ ਹੁੰਦੇ ਸੀ। ਛੱਜ ਨੂੰ ਗਿੱਧੇ ਵਿੱਚ ਤੋੜਿਆ ਇਸ ਕਰਕੇ ਜਾਂਦਾ ਸੀ ਕਿ ਨਾਨਕ ਛੱਕ ਭਰਨ ਵੇਲੇ ਨਾਨਕੇ ਇਹਦੇ ਵਿੱਚ ਟੂਮਾਂ ਰੱਖ ਕੇ ਲਿਆਏ ਹੁੰਦੇ। ਉਹ ਟੂਮਾਂ ਆਪਣੀ ਦੋਹਤੀ ਜਾਂ ਦੋਹਤੇ ਨੂੰ ਪਾ ਦਿੱਤੀਆਂ ਜਾਂਦੀਆਂ ਤੇ ਕੁੜੀ ਦੇ ਘਰੋਂ ਮਾਪੇ ਕਦੇ ਕੁਝ ਲੈ ਕੇ ਨਹੀਂ ਜਾਂਦੇ ਹੁੰਦੇ। ਇਸ ਲਈ ਹੁਣ ਵਿਆਹ ਵਾਲੇ ਘਰੋਂ ਖਾਲੀ ਛੱਜ ਮੋੜ ਕੇ ਲਿਜਾਣਾ ਸ਼ੋਭਾ ਨਹੀਂ ਸੀ ਦਿੰਦਾ। ਇਸ ਕਰਕੇ ਛੱਜ ਸਾਡੇ ਗਿੱਧੇ ਦਾ ਸ਼ਿੰਗਾਰ ਬਣ ਗਿਆ। ਤੇ ਦੂਸਰੀ ਗੱਲ, ਇਹ ਹਲਕਾ ਹੋਣ ਕਰਕੇ ਗਿੱਧੇ ਵਿੱਚ ਇਹਨੂੰ ਭੰਨਣ ਦੀ ਰਵਾਇਤ ਚੱਲ ਪਈ। ਇੱਕ ਤੇ ਛੱਜ ਹਲਕਾ ਹੁੰਦਾ ਹੈ ਤੇ ਦੂਸਰੀ ਗੱਲ, ਸਾਰੀ ਜ਼ਿੰਦਗੀ ਇਹ ਛੱਜ ਔਰਤਾਂ ਦੇ ਹੱਥਾਂ ਵਿੱਚ ਹੀ ਰਹਿੰਦਾ ਸੀ, ਕਿਉਂਕਿ ਘਰ ਦੇ ਛੱਟ ਛਟਾਈ ਦੇ ਕੰਮ ਸਾਰੇ ਔਰਤਾਂ ਹੀ ਕਰਦੀਆਂ ਸੀ। ਇਸ ਲਈ ਵਿਆਹ ਵਿੱਚ ਛੱਜ ਭੰਨਣਾ ਵੀ ਔਰਤਾਂ ਦੇ ਹਿੱਸੇ ਹੀ ਆਇਆ ਹੈ ਤੇ ਨਾਨਕੇ ਹੀ ਇਹ ਛੱਜ ਲਿਆਏ ਹੁੰਦੇ ਸੀ, ਇਸ ਲਈ ਇਹਨੂੰ ਭੰਨਣ ਦੀ ਜ਼ਿੰਮੇਵਾਰੀ ਵੀ ਨਾਨਕਿਆਂ ਦੀ ਬਣਦੀ ਸੀ। ਤੇ ਦੂਸਰਾ, ਇਹਨੂੰ ਭੰਨਣ ਵਾਸਤੇ ਜਿਹੜਾ ਮਾਮੀ ਦੇ ਹੱਥ 'ਚ ਘੁੰਗਰੂਆਂ ਵਾਲਾ ਡੰਡਾ ਹੁੰਦਾ ਸੀ, ਉਹਦੇ ਨਾਲ ਇੱਕ ਤੇ ਗਿੱਧੇ ਦੀ ਰੌਣਕ ਬਣੀ ਰਹਿੰਦੀ ਤੇ ਦੂਸਰਾ ਉਹ ਘੁੰਗਰੂਆਂ ਵਾਲਾ ਡੰਡਾ ਨਾਨਕੇ ਪਰਿਵਾਰ ਦੇ ਰੋਹਬ ਦਾ ਪ੍ਰਤੀਕ ਹੁੰਦਾ ਸੀ। ਅੱਜ ਤੇ ਸਮੇਂ ਦੇ ਨਾਲ ਸਾਰੇ ਹਾਲਾਤ ਬਦਲ ਚੁੱਕੇ ਹਨ। ਸਾਰੀਆਂ ਰਿਸ਼ਤੇਦਾਰੀਆਂ ਸੁਬਾਹ ਮੈਰਿਜ ਪੈਲਸ ਵਿੱਚ ਪਹੁੰਚਦੀਆਂ, ਡੋਲੀ ਤੁਰਨ ਦੇ ਨਾਲ ਹੀ ਸਾਰੇ ਲੋਕ ਆਪੋ ਆਪਣੀਆਂ ਕਾਰਾਂ 'ਚ ਬੈਠ ਕੇ ਘਰਾਂ ਨੂੰ ਰਵਾਨਾ ਹੋ ਜਾਂਦੇ ਆ। ਪਹਿਲੇ ਸਮਿਆਂ 'ਚ ਨਾਨਕੇ ਆਉਂਦੇ ਵੀ ਸਾਰਿਆਂ ਤੋਂ ਪਹਿਲਾਂ ਹੁੰਦੇ ਸੀ ਤੇ ਸਾਰਾ ਵਿਆਹ ਖਤਮ ਹੋਏ ਤੋਂ ਬਾਅਦ ਜਾਂਦੇ ਵੀ ਸਾਰਿਆਂ ਤੋਂ ਮਗਰੋਂ ਹੁੰਦੇ ਸੀ ਤੇ ਨਾਨਕੇ ਮੇਲਣ ਨੂੰ ਤੋਰਨ ਲੱਗਿਆਂ ਸਾਰਾ ਸਰੀਕਾ ਕਬੀਲਾ ਪਿੰਡ ਦੀ ਜੂਹ ਤੱਕ ਛੱਡਣ ਜਾਂਦਾ ਹੁੰਦਾ ਸੀ। ਪੰਜਾਬੀ ਦੀ ਇੱਕ ਕਹਾਵਤ ਹੈ, ਜਿੱਧਰ ਗਿਆ ਬਾਣੀਆ ਉੱਧਰ ਗਿਆ ਬਾਜ਼ਾਰ। ਹੁਣ ਨਾ ਹੀ ਪੁਰਾਣੇ ਨਾਨਕੇ ਰਹੇ ਐ ਤੇ ਨਾ ਹੀ ਪੁਰਾਣਾ ਛੱਜ ਰਿਹਾ। ਪਰ ਫੇਰ ਵੀ ਪੰਜਾਬੀ ਜ਼ੁਬਾਨ ਦਾ ਜਦੋਂ ਤੱਕ ਦੁਨੀਆ ਤੇ ਬੋਲਬਾਲਾ ਰਹੇਗਾ, ਇਹ ਛੱਜ ਸਾਡੇ ਸ਼ਬਦਾਂ 'ਚ ਗੂੰਜਦਾ ਰਹੇਗਾ। ਔਰ ਇਹ ਗੱਲ ਮੈਂ ਯਕੀਨ ਨਾਲ ਕਹਿ ਸਕਦਾ ਹਾਂ, ਅੱਜ ਵੀ ਕਈ ਪੰਜਾਬ ਦੇ ਪਿੰਡਾਂ ਵਿੱਚ ਪੁਰਾਣੀਆਂ ਬਜ਼ੁਰਗ ਮਾਤਾ ਨੇ ਇਹ ਛੱਜ ਨੂੰ ਸੰਭਾਲ ਕੇ ਰੱਖਿਆ ਹੋਵੇਗਾ, ਕਿਉਂਕਿ ਇਹ ਸਾਡੇ ਘਰ ਵਿੱਚ ਬਰਕਤ ਦਾ ਪ੍ਰਤੀਕ ਹੁੰਦਾ ਸੀ। ਇਸ ਵੀਡੀਓ ਵਿੱਚ ਇੰਨਾ ਹੀ, ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।